ਚੱਲਦੇ ਪਏ ਕੈਮਰੇ ਵਾਲੇ, ਕੈਮਰੇ ਵਾਲੇ ਪਿੱਛੇ ਕਰਾਓ। ਇਹ ਕੈਮਰੇ ਵਾਲੇ ਪਿੱਛੇ ਕਰਾਓ, ਫੇਰ ਉਹੀ ਗੱਲ ਆ। ਸਾਰੇ ਕੈਮਰੇ ਵਾਲੇ ਨਾਲ ਕਰਾਓ।
ਹੋ ਗਈ ਯਾਰ। ਸਰ, ਇੱਕ ਮਿੰਟ, ਜਦੋਂ ਤੁਹਾਨੂੰ ਤਸੱਲੀ ਹੋ ਜੂ, ਠੀਕ ਹੈ।
ਸਰ, ਹੱਥ ਜੋੜ ਦੇ, ਅਕਸ਼ੇ ਜੀ, ਹੱਥ ਜੋੜ ਦੇ। ਸਰ, ਹੱਥ ਜੋੜ ਦੇ।
ਆ ਜਾਓ ਮੇਰੇ ਵੀਰ, ਆ ਜਾਓ, ਪਿੱਛੇ ਆ ਜਾਓ। ਚਲੋ, ਚਲੋ, ਚਲੋ।
ਦਰਬਾਰ ਸਾਹਿਬ ਪੁੱਜੇ Akshay Kumar ਅਤੇ Ananya Panday, R. Madhavan ਵੀ ਨਾਲ ਰਹੇ। ਕੀਤੀ ਕੇਸਰੀ 2 ਦੀ ਕਾਮਯਾਬੀ ਦੇ ਲਈ ਅਰਦਾਸ। ਬਾਲੀਵੁੱਡ ਐਕਟਰ Akshay Kumar, ਐਕਟਰੈਸ Ananya Panday ਅਤੇ R. Madhavan ਆਪਣੀ ਆਉਣ ਵਾਲੀ ਫਿਲਮ ਕੇਸਰੀ 2 ਦੀ ਕਾਮਯਾਬੀ ਲਈ ਗੋਲਡਨ ਟੈਂਪਲ ਮੱਥਾ ਟੇਕਣ ਲਈ ਪੁੱਜੇ। ਇਸ ਦੌਰਾਨ ਇਹ ਤਿੰਨੇ ਸਿਤਾਰੇ ਜਲਿਆਂਵਾਲਾ ਬਾਗ ਦੇ ਵਿੱਚ ਵੀ ਗਏ। ਧਰਮਾ ਪ੍ਰੋਡਕਸ਼ਨ ਦੀ ਇਹ ਆਉਣ ਵਾਲੀ ਫਿਲਮ ਕੇਸਰੀ ਚੈਪਟਰ 2 ਜਲਿਆਂਵਾਲਾ ਬਾਗ ਕਾਂਡ ਤੇ ਨਿਰਧਾਰਿਤ ਹੈ। ਇਹ ਫਿਲਮ ਇੱਕ ਕੋਰਟ ਰੂਮ ਡਰਾਮਾ ਹੈ। ਇਹ ਫਿਲਮ ਦੇ ਵਿੱਚ ਵਕੀਲ ਸ਼ੰਕਰਨ ਨਾਇਰ ਦੀ ਬਾਇਓਪਿਕ ਦਿਖਾਈ ਗਈ ਹੈ, ਜੋ ਕਿ ਨਿਆਂ ਦੇ ਲਈ ਹੋਈ ਉਹਨਾਂ ਦੀ ਲੜਾਈ ਨੂੰ ਦਰਸਾਉਂਦੀ ਹੈ। 2019 ਦੇ ਵਿੱਚ ਆਈ ਕੇਸਰੀ ਇੱਕ ਵੱਡੀ ਸਫਲਤਾ ਸੀ, ਜੋ ਕਿ ਸਾਰਾਗੜ੍ਹੀ ਦੀ ਲੜਾਈ ਤੇ ਆਧਾਰਿਤ ਸੀ। ਇਸ ਨੇ ਦੁਨੀਆ ਭਰ ਦੇ ਵਿੱਚ 207 ਕਰੋੜ ਤੋਂ ਵੀ ਵੱਧ ਕਮਾਈ ਕੀਤੀ ਸੀ ਅਤੇ ਸਭ ਤੋਂ ਤੇਜ਼ ਰਫ਼ਤਾਰ ਦੇ ਨਾਲ ਕਮਾਈ ਕਰਨ ਵਾਲੀ ਇਹ ਫਿਲਮ ਬਣੀ। ਇਸ ਫਿਲਮ ਨੇ 100 ਕਰੋੜ ਦੇ ਕਰੀਬ ਕਮਾਈ ਕੀਤੀ ਸੀ ਤੇ ਹੁਣ ਇਹਨਾਂ ਦੀ ਆਉਣ ਵਾਲੀ ਮੂਵੀ ਹੈ ਜਿਹੜੀ ਕਿ ਕੇਸਰੀ ਚੈਪਟਰ 2, ਉਹ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦੇ ਕਾਰਨ Akshay Kumar ਆਪਣੇ ਸਾਥੀਆਂ ਸਮੇਤ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚੇ ਤੇ ਅਰਦਾਸ ਕੀਤੀ ਆਪਣੀ ਫਿਲਮ ਦੀ ਕਾਮਯਾਬੀ ਲਈ।
ਇੰਨੇ ਚ ਫੁੱਟ ਚਲੋ, ਓਕੇ, ਚਲੋ ਹੁਣ ਚਲੋ ਬਾਹਰ, ਚਲੋ ਬਾਹਰ ਸੁਣੋ ਹੁਣ।
ਬਾਕੀਆਂ ਜਨ ਕਰ ਸਿਆਣਾ ਬਣ ਵੀਰ ਮੇਰਾ ਯਾਰ, ਸਾਰੇ ਚੱਲ ਮੰਨੀ ਦੀ ਹੁੰਦੀ ਹੈ।
ਇਧਰ ਆ ਜਾ, ਇੱਥੇ ਆ ਜਾ ਭਾਜੀ।
ਮੰਨ ਲਾ ਵੀਰ ਮੇਰਾ ਕੱਲਾ ਹੀ ਰਿਹਾ।